ਇਹਨਾਂ ਨੂੰ ਸਾਲ ਦੇਣਾ ਨਹੀਂ, ਇਹਨਾਂ ਤੋਂ ਇੱਕ ਸਾਲ ਹੋਰ ਕੰਮ ਲੈਣਾ ਚਾਹੀਦਾ ਹੈ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਕੰਮ ਆਪਣੇ ਆਪ ਵਿੱਚ ਬੋਲਦਾ ਹੈ, ਸਾਡੇ ਸਾਹਮਣੇ ਹੈ। ਬਹੁਤਾ ਕੁਝ ਇਹਦੇ ਬਾਰੇ ਮੈਨੂੰ ਕਹਿ ਕੇ ਮੈਂ ਸਮਾਂ ਨਹੀਂ ਖਰਾਬ ਕਰਨਾ ਚਾਹੁੰਦਾ। ਇਸ ਖੂਬਸੂਰਤ ਮਾਹੌਲ ਦੇ ਵਿੱਚ ਅਸੀਂ ਬੈਠੇ ਹਾਂ, ਇਹਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਔਰ ਦੇਖੋ ਕਿ ਕੰਮ ਕਰਨ ਦਾ ਮਜ਼ਾ ਤਾਂ ਉਦੋਂ ਹੀ ਆਉਂਦਾ ਹੈ ਜਦੋਂ ਲੋਕ ਬਾਹਾਂ ਖੋਲ੍ਹ ਕੇ ਤੁਹਾਨੂੰ ਸੱਦਾ ਦੇਣ ਕਿ ਆਓ, ਆਓ, ਇਸ ਕੁਰਸੀ ਤੇ ਬੈਠੋ ਤੇ ਸਾਡੇ ਲਈ ਕੰਮ ਕਰੋ। ਇਹਨਾਂ ਦੇ ਕੇਸ ਵਿੱਚ ਅਜਿਹਾ ਹੀ ਕੁਝ ਹੋਇਆ ਹੈ। ਔਰ ਮੈਂ ਬਸ ਇੰਨੀ ਗੱਲ ਕਹਿਣਾ ਚਾਹਾਂਗਾ ਕਿ ਦੋਸਤੋ, ਸਾਡੀ ਜਿਹੜੀ ਇਹ ਸੰਸਥਾ ਹੈ, ਇਹਦਾ ਮਕਸਦ ਹੈ ਕਿ ਅਸੀਂ ਵਧੀਆ ਮਾਹੌਲ ਦੇ ਵਿੱਚ ਬੈਠ ਕੇ ਇੱਕ ਦੂਜੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰੀਏ, ਆਪਣੇ ਵਿਚਾਰ ਸਾਂਝੇ ਕਰੀਏ, ਆਪਣੀ ਕਲਾ ਦਾ ਜਿਹੜਾ ਪ੍ਰਗਟਾਵਾ ਕਰੀਏ, ਆਪਣੇ ਹੁਨਰ ਦਾ ਪ੍ਰਗਟਾਵਾ ਕਰੀਏ, ਤਾਂ ਕਿ ਸਾਡੇ ਇਹ ਜ਼ਿੰਦਗੀ ਦੀ ਜਿਹੜੀ ਰੰਗੀਨ ਸ਼ਾਮ ਹੈ, ਇਹ ਹੋਰ ਰੰਗੀਨ ਹੋ ਜਾਵੇ। ਕਿਉਂਕਿ ਜ਼ਿੰਦਗੀ ਭਰ ਅਸੀਂ ਆਪਣੇ ਕੰਮਾਂ 'ਚ ਉਲਝੇ ਰਹੇ, ਕੋਈ ਫੁਰਸਤ ਹੀ ਨਹੀਂ ਸੀ। ਹੁਣ ਜਿਹੜੇ ਫੁਰਸਤ ਦੇ ਪਲ ਸਾਨੂੰ ਮਿਲੇ ਨੇ, ਆਓ ਅਸੀਂ ਆਪਣੇ ਆਪ ਨੂੰ ਜਾਣੀਏ, ਅਸੀਂ ਆਪਣੇ ਇਹਨਾਂ ਪਲਾਂ ਨੂੰ ਸੁਖਦ ਬਣਾਈਏ। ਮੈਂ ਬਸ ਦੋ ਲਾਈਨਾਂ ਆਪਣੀ ਕਵਿਤਾ ਚੋਂ ਕਹਾਂਗਾ ਕਿ ਜ਼ਿੰਦਗੀ ਦਾ ਮਕਸਦ ਦੀ ਮੈਂ ਗੱਲ ਕਰ ਰਿਹਾ ਕਿ ਕੁਝ ਆਪਣੀ ਕਹਿ, ਕੁਝ ਮੇਰੀ ਸੁਣ। ਇਹੀ ਮਕਸਦ ਹੈ ਸਾਡਾ। ਕੁਝ ਆਪਣੀ ਕਹਿ, ਕੁਝ ਮੇਰੀ ਸੁਣ, ਇਹ ਸਫ਼ਰ ਹੋ ਜਾਏ ਸੁਖਾਲਾ। ਇਹ ਜ਼ਿੰਦਗੀ ਇੱਕ ਸਫ਼ਰ ਹੈ। ਇਹ ਸਫ਼ਰ ਹੋ ਜਾਏ ਸੁਖਾਲਾ, ਕਹਿੰਦਿਆਂ ਸੁਣਦਿਆਂ ਰਾਤ ਬੀਤ ਜਾਏ, ਹੋ ਜਾਏ ਫਿਰ ਪਹੁ ਫੁਟਾਲਾ। ਜ਼ਿੰਦਗੀ ਇੱਕ ਕਹਾਣੀ ਹੈ ਤੇਰੇ ਮੇਰੇ ਜਜ਼ਬਾਤਾਂ ਦੀ। ਜ਼ਿੰਦਗੀ ਇੱਕ ਕਹਾਣੀ ਹੈ ਤੇਰੇ ਮੇਰੇ ਜਜ਼ਬਾਤਾਂ ਦੀ। ਆ ਜਾ ਮਿਲ ਕੇ ਸਾਂਝੇ ਕਰੀਏ, ਦਿਲ ਦੇ ਉੱਤੇ ਰੱਖ ਨਾ ਤਾਲਾ। ਔਰ ਦੋ ਲਾਈਨਾਂ ਆਖਰੀ ਨੇ ਕਿ ਅਗਲੇ ਪਲ ਨੂੰ ਕੀ ਹੋਣਾ ਹੈ, ਕੋਈ ਕੁਝ ਵੀ ਕਹਿ ਨਹੀਂ ਸਕਦਾ। ਅਗਲੇ ਪਲ ਨੂੰ ਕੀ ਹੋਣਾ ਹੈ, ਕੋਈ ਕੁਝ ਵੀ ਕਹਿ ਨਹੀਂ ਸਕਦਾ। ਹੋਠਾਂ ਤੱਕ ਪਹੁੰਚੇ ਨਾ ਪਹੁੰਚੇ, ਫੜਿਆ ਹੱਥ ਦੇ ਵਿੱਚ ਪਿਆਲਾ। ਹੋਠਾਂ ਤੱਕ ਪਹੁੰਚੇ ਨਾ ਪਹੁੰਚੇ, ਫੜਿਆ ਹੱਥ ਦੇ ਵਿੱਚ ਪਿਆਲਾ। ਤੋ ਦੋਸਤੋ, ਇਹ ਪਲ, ਇਹ ਹਸੀਨ ਪਲ ਜੋ ਸਾਨੂੰ ਮਿਲੇ ਨੇ ਔਰ ਉਸ ਤੋਂ ਵੱਧ ਕੇ ਜੋ ਸਾਨੂੰ ਵਰਦਾਨ ਮਿਲਿਆ ਹੈ ਇਸ ਸੰਸਥਾ ਦੇ ਮੈਂਬਰ ਹੋਣ ਦਾ, ਆਓ ਇਹਦਾ ਲਾਭ ਉਠਾਈਏ। ਆਓ ਮਿਲ ਕੇ ਇੱਕ ਪਿਆਰ ਭਰਿਆ ਮਾਹੌਲ ਬਣਾਈਏ। ਆਓ ਅਸੀਂ ਇਸ ਨੂੰ ਸਾਰੇ ਮੈਂਬਰ ਨਾ ਕਹੀਏ, ਪਰਿਵਾਰਕ ਮੈਂਬਰ ਕਹੀਏ, ਇਸ ਨੂੰ ਇੱਕ ਪਰਿਵਾਰ ਬਣਾਈਏ ਤਾਂ ਕਿ ਸਾਡੀ ਜ਼ਿੰਦਗੀ ਦੀ ਇਹ ਸ਼ਾਮ ਹੱਸਦਿਆਂ ਖੇਡਦਿਆਂ ਗੁਜ਼ਰ ਜਾਏ।
ਮੈਂ ਸਭ ਤੋਂ ਪਹਿਲਾਂ ਉਹਨਾਂ ਅਹੁਦੇਦਾਰਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਪਰਦੇ ਦੇ ਪਿੱਛੇ ਰਹਿ ਕੇ ਕੰਮ ਕਰਦੇ ਨੇ, ਜਿਵੇਂ ਕਿ ਫਾਈਨਾਂਸ ਸੈਕਟਰੀ ਤੇ ਉਹਨਾਂ ਦਾ ਸਾਰਾ ਅਮਲਾ, ਪਿਛਲਾ ਪ੍ਰਧਾਨ, ਲਾਇਬ੍ਰੇਰੀਅਨਸ, ਆਡੀਟਰਸ, ਸਾਰੇ EC members, ਲੰਗਰ ਕਮੇਟੀ, ਪਰਚੇਜ਼ ਕਮੇਟੀ ਤੇ ਹੋਰ ਜਿੰਨੀਆਂ ਵੀ ਕਮੇਟੀਆਂ ਬਣਾਈਆਂ, ਉਹਨਾਂ ਦੇ ਅਹੁਦੇਦਾਰ। ਉਹ ਸਾਡੇ ਸਾਹਮਣੇ ਨਹੀਂ ਆਉਂਦੇ, ਲੇਕਿਨ ਪਰਦੇ ਦੇ ਪਿੱਛੇ ਉਹ ਕੰਮ ਕਰਦੇ ਨੇ, ਜਿਸ ਤੋਂ ਬਿਨਾਂ ਇਹ ਐਸੋਸੀਏਸ਼ਨ ਸਮੂਥਲੀ ਨਹੀਂ ਚੱਲ ਸਕਦੀ। ਸੋ ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਮੈਂ ਜਾਣਦਾ ਕਿ ਸਾਰੇ ਮਿਲ ਕੇ ਹੀ ਇਸ ਸਾਰੀ ਮਸ਼ੀਨਰੀ ਨੂੰ, ਐਸੋਸੀਏਸ਼ਨ ਨੂੰ ਇੱਕ ਵੈਲ ਗਰੀਜ਼ਡ ਮਸ਼ੀਨਰੀ ਦੀ ਤਰ੍ਹਾਂ ਚਲਾਉਂਦੇ ਆ। ਉਸ ਤੋਂ ਬਿਨਾਂ ਇਹ ਪੋਸੀਬਲ ਨਹੀਂ। ਇਕੱਲੇ ਇਕੱਲੇ ਦਾ ਨਾਮ ਲੈਣਾ ਪੋਸੀਬਲ ਨਹੀਂ, ਕਿਉਂਕਿ ਟਾਈਮ ਦੀ ਪਾਬੰਦੀ ਹੈ। ਸੋ ਮੈਂ ਸਿਰਫ ਚਾਰ ਸ਼ਖਸੀਅਤਾਂ ਦੇ ਬਾਰੇ ਤੁਹਾਡੇ ਨਾਲ ਥੋੜ੍ਹਾ ਥੋੜ੍ਹਾ ਜ਼ਿਕਰ ਕਰਾਂਗਾ। ਸਭ ਤੋਂ ਪਹਿਲਾਂ ਸੈਕਟਰੀ ਸ਼੍ਰੀ ਰਕੇਸ਼ ਰੰਚਨ ਜੀ। ਸਾਰੇ ਪਿਛਲੇ ਤੇ ਮੌਜੂਦਾ ਪ੍ਰਧਾਨ ਮੇਰੇ ਨਾਲ ਸਹਿਮਤ ਹੋਣਗੇ ਕਿ ਜਿਹੜੀ ਸੈਕਟਰੀਸ਼ਿਪ ਦੀ ਪੋਸਟ ਹੈ, ਸੈਕਟਰੀਸ਼ਿਪ ਦਾ ਕੰਮ ਹੈ, ਇਹ ਬੜਾ ਔਖਾ ਕੰਮ ਹੈ। ਇਸ ਨੂੰ ਕਰਨਾ ਸੌਖਾ ਨਹੀਂ। ਆਫਿਸ ਦੇ ਵਿੱਚ ਵੀ ਸਾਂਭਣਾ ਹੁੰਦਾ ਹੈ ਤੇ ਸਟੇਜ ਵੀ ਸਾਂਭਣੀ ਪੈਂਦੀ ਹੈ। ਔਰ ਵੱਡੀ ਗੱਲ ਕਿ ਰੰਚਨ ਜੀ ਦਾ ਇਹ ਡੈਬਿਊ ਜੌਬ ਸੀ, ਪਹਿਲੀ ਵਾਰੀ ਇਹਨਾਂ ਨੇ ਇਸ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਸੰਭਾਲੀ ਹੈ। ਦਫ਼ਤਰੀ ਕੰਮ ਵਿੱਚ ਇਹਨਾਂ ਨੂੰ ਜਿੱਥੇ ਕਿਸੇ ਦੀ ਸਲਾਹ ਦੀ ਲੋੜ ਪਈ, ਉਹ ਵੀ ਇਹਨਾਂ ਨੇ ਮੰਗਣ ਤੋਂ ਕੋਈ ਸ਼ਰਮਾਏ ਨਹੀਂ। ਔਰ ਸਟੇਜ ਪੂਰੀ ਕੋਸ਼ਿਸ਼ ਕੀਤੀ ਕਿ ਠੀਕ ਠਾਕ ਸਾਂਭ ਲੈਣ। ਜਿੱਥੇ ਗਲਤੀਆਂ ਹੋਈਆਂ, ਉੱਥੇ ਇੱਕਦਮ ਆਪਣੀ ਗਲਤੀ ਮੰਨਣ ਤੋਂ ਵੀ ਗੁਰੇਜ਼ ਨਹੀਂ ਕੀਤਾ। ਸਭ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਰੰਚਨ ਜੀ ਨੇ।
ਤੇ ਕਦੇ-ਕਦੇ ਆਪਣੇ ਗੀਤਾਂ ਦਾ, ਆਪਣੀ ਪਰਫਾਰਮੈਂਸ ਦਾ, ਭੰਗੜੇ ਦਾ ਤੜਕਾ ਵੀ ਵਿੱਚ ਲਾ ਦਿੰਦੇ ਸੀ, ਤਾਂ ਕਿ ਥੋੜ੍ਹਾ ਜਿਹਾ ਮਨੋਰੰਜਨ ਵੀ ਹੁੰਦਾ ਰਹੇ। ਸੋ ਮੈਂ ਸਮਝਦਾ ਕਿ ਕੁੱਲ ਮਿਲਾ ਕੇ ਇਹਨਾਂ ਨੇ ਸਟੇਜ ਨੂੰ, ਸਟੇਜ ਦੀ ਸ਼ਾਨਦਾਰ ਇਸ ਦਾ ਕਿਰਦਾਰ ਸਾਂਭੀ ਰੱਖਿਆ, ਇਸ ਦੀ ਸ਼ਾਨ ਨੂੰ ਬਰਕਰਾਰ ਰੱਖਿਆ। ਦੋ ਲਾਈਨਾਂ ਮੈਂ ਇਹਨਾਂ ਲਈ ਪੇਸ਼ ਕਰ ਰਿਹਾ, ਰੰਚਨ ਜੀ ਲਈ, ਕਿ "बच्चा हूँ", "बच्चा हूँ" ਇਨ ਦੀ ਰੈਫਰੈਂਸ ਹੈ ਕਿ ਸੈਕਰੇਟਰੀਸ਼ਿਪ ਦਾ। "बच्चा हूँ, जायज़ है कभी भूल कर लेना, बच्चा हूँ, जायज़ है कभी भूल कर लेना, पर हूँ तो आपका, मुझे ऐसे ही कबूल कर लेना।"
ਸਾਰੇ ਸਾਲ ਦੇ ਵਿੱਚ ਦੋ ਮੇਨ ਫੰਕਸ਼ਨ ਇਸ ਐਸੋਸੀਏਸ਼ਨ ਦੇ ਹੁੰਦੇ ਆ, ਇੱਕ ਸਪੋਰਟਸ ਦਾ ਫੰਕਸ਼ਨ ਤੇ ਦੂਸਰਾ ਐਨੂਅਲ ਫੰਕਸ਼ਨ। ਇਹ ਸਾਡੇ ਪ੍ਰਧਾਨ ਜੀ ਜਿਹੜੇ ਪਿਛਲੇ ਸਾਲ ਸਨ ਤੇ ਹੁਣ ਫੇਰ ਆ ਗਏ, ਇਹਨਾਂ ਦੇ ਇਹ ਦੋਏ ਫੰਕਸ਼ਨ ਬੜੇ ਕਾਮਯਾਬ ਸੀ। ਸਪੋਰਟਸ ਦੇ ਫੰਕਸ਼ਨ ਦੇ ਵਿੱਚ ਮੈਂ ਥੋੜ੍ਹੀ ਬਹੁਤ ਗੱਲਬਾਤ ਪਹਿਲਾਂ ਤੁਹਾਡੇ ਨਾਲ ਕਰ ਚੁੱਕਿਆ ਤੇ ਗੁਪਤਾ ਜੀ ਦਾ ਰੋਲ ਉਹਦੇ ਵਿੱਚ ਬਹੁਤ ਅਹਿਮ ਸੀਗਾ। ਤੇ ਐਨੂਅਲ ਫੰਕਸ਼ਨ ਬਾਰੇ ਮੈਂ ਸਿਰਫ ਇੱਕ ਗੱਲ ਕਹੂੰਗਾ ਕਿ ਸਾਨੂੰ ਆਪਣਾ ਜਵਾਨੀ ਵੇਲੇ ਦਾ ਯੂਥ ਫੈਸਟੀਵਲ ਜਿਹੜਾ ਹੈ ਉਹ ਯਾਦ ਆ ਗਿਆ। ਮੈਂ ਇਹਨਾਂ ਨੂੰ ਉਸ ਐਨੂਅਲ ਫੰਕਸ਼ਨ ਦੀ ਕਾਮਯਾਬੀ ਲਈ ਬਹੁਤ ਬਹੁਤ ਵਧਾਈਆਂ ਦਿੰਦਾ। ਮੇਰਾ ਅੱਜ ਦਾ ਜਿਹੜਾ ਟੌਪਿਕ ਹੈ, ਉਹ ਬਿਲਕੁਲ ਇਹ ਨਹੀਂ ਹੈ ਕਿ ਵੀ ਇਹਨਾਂ ਨੇ ਕੀ ਕੰਮ ਕੀਤਾ, ਕਿਉਂਕਿ ਮੇਰੇ ਤੋਂ ਪਹਿਲਾਂ ਤੇ ਜਿਹੜੇ ਮੇਰੇ ਤੋਂ ਬਾਅਦ ਮੇਰੇ ਸਾਥੀ ਆਉਣਗੇ, ਉਹ ਤੁਹਾਨੂੰ ਬਖੂਬੀ ਜਾਂ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਇਹ ਕੀ ਕੀ ਕੰਮ ਕਰ ਰਹੇ ਹੋ। ਮੈਂ ਇਹ ਕਹਿਣਾ ਚਾਹੁੰਦਾ ਵੀ ਜ਼ਿੰਦਗੀ ਦੇ ਵਿੱਚ ਜਿਹੜਾ ਐਟਮੋਸਫੀਅਰ ਹੁੰਦਾ, ਉਹ ਬਹੁਤ ਹੀ ਇੰਪੋਰਟੈਂਟ ਹੁੰਦਾ, ਭਾਵੇਂ ਉਹ ਸਕੂਲ ਦਾ ਹੋਵੇ, ਭਾਵੇਂ ਘਰ ਦਾ ਹੋਵੇ, ਭਾਵੇਂ ਇੰਸਟੀਟਿਊਸ਼ਨ ਦਾ। It is a known fact ਕਿ ਐਜੂਕੇਸ਼ਨਿਸਟ ਸਾਰੇ ਮੰਨਦੇ ਆ ਕਿ the child learns more by interacting with the atmosphere. ਮੈਂ ਇੱਥੇ ਇਹ ਕਹਿਣਾ ਚਾਹੁੰਦਾ ਵੀ ਇਸ ਇੰਸਟੀਟਿਊਸ਼ਨ ਦਾ ਜਿਹੜਾ ਮਾਹੌਲ, ਮੋਂਗਾ ਸਾਹਿਬ ਵੇਲੇ ਜਿਹੜਾ ਮਾਹੌਲ ਬਣ ਗਿਆ, ਉਹ ਇੰਨਾ ਇਹਨਾਂ ਨੇ ਖੁਸ਼ਗਵਾਰ ਮਾਹੌਲ ਬਣਾਤਾ ਕਿ ਸਾਡਾ ਇਸ ਐਸੋਸੀਏਸ਼ਨ 'ਚ ਵੀਰਵਾਰ ਨੂੰ ਆਉਣ ਦਾ ਚਿੱਤ ਕਰਦਾ, ਚਿੱਤ ਕਰਦਾ ਮਤਲਬ ਦਿਲ ਕਰਦਾ। ਇੱਥੇ ਆ ਕੇ ਸਾਨੂੰ ਖੁਸ਼ੀ ਮਿਲਦੀ ਹੈ ਤੇ ਇਹ ਸਾਨੂੰ ਆਪਣਾ ਆਪਣਾ ਲੱਗਦਾ।
ਇਸ ਮਾਹੌਲ ਲਈ ਇਹ ਵਧਾਈ ਦੇ ਪਾਤਰ। ਇਹ ਜਿਹੜਾ ਮਾਹੌਲ ਇਹਨਾਂ ਨੇ ਕ੍ਰੀਏਟ ਕੀਤਾ, ਇਹ ਆਪਣੀ ਏਜ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਫੈਕਟਰ ਹੈ ਕਿ ਇਹਨਾਂ ਨੇ ਇਸ ਤਰੀਕੇ ਦੇ ਨਾਲ ਇਸ ਐਸੋਸੀਏਸ਼ਨ ਦੇ ਵਿੱਚ ਆਪਣਾ ਐਟਮੋਸਫੀਅਰ ਕ੍ਰੀਏਟ ਕਰਤਾ ਕਿ ਹਰ ਬੰਦਾ ਇਸ ਨੂੰ ਆਪਣੀ ਐਸੋਸੀਏਸ਼ਨ ਸਮਝਣ ਲੱਗ ਪਿਆ, ਜਿਹੜਾ ਕਿ ਇਹ ਮੇਰੀ ਆਪਣੀ ਆਬਜ਼ਰਵੇਸ਼ਨ ਆ ਤੇ ਮੇਰੇ ਬਹੁਤ ਸਾਰੇ ਸਾਥੀਆਂ ਦੀ ਹੈ। ਤਾਂ ਉਸ ਤੋਂ ਬਾਅਦ ਜਿਹੜੀ ਵੱਡੀ ਗੱਲ, ਇਹਦੇ ਨਾਲ ਦੂਸਰੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਉਹ ਇਹ ਹੈ ਕਿ ਆਮ ਦੇਖਣ ਦੇ ਵਿੱਚ ਇਹ ਆਇਆ ਕਿ ਜਿਹੜੇ ਪ੍ਰਧਾਨ ਤੇ ਵਾਈਸ ਪ੍ਰਧਾਨ, ਇਹਨਾਂ ਦਾ ਬਿਲਕੁਲ ਰੈਪੋ ਨਹੀਂ ਹੁੰਦਾ। ਪਰ ਇਸ ਵਕਤ, ਪਿਛਲੇ ਸਾਲ ਤੇ ਅਗਲੇ ਆਉਂਦੇ ਸਾਲਾਂ ਦੇ ਵਿੱਚ ਵੀ ਮੈਨੂੰ ਐਂ ਲੱਗਦਾ ਕਿ ਇਹਨਾਂ ਨੇ ਇਸ ਤਰ੍ਹਾਂ ਦੀ ਟ੍ਰੈਡੀਸ਼ਨ ਬਣਾਤੀ ਕਿ ਕੌਲ ਸਾਹਿਬ ਤੇ ਸਾਡੇ ਮੋਂਗਾ ਸਾਹਿਬ, ਇਹਨਾਂ ਦੇ ਵਿੱਚ ਇੰਨਾ ਜ਼ਿਆਦਾ ਰੈਪੋ ਹੈ ਕਿ ਕਦੀ ਸਾਨੂੰ ਇਹ ਮਹਿਸੂਸ ਹੀ ਨਹੀਂ ਹੋਇਆ ਕਿ ਪ੍ਰਧਾਨ ਕੌਣ ਆ ਤੇ ਵਾਈਸ ਪ੍ਰਧਾਨ ਕੌਣ ਹੈ।
हर पल यहाँ जी भर जियो, जो है समां कल हो न हो। चाहो जो तुम्हें पूरे दिल से, मिलता है वो मुश्किल से। ऐसा जो कोई कहीं है, बस वो ही सबसे हसीं है। उस हाथ को तुम थाम लो, वो मेहरबान कल हो न हो। हर घड़ी बदल रही है रूप जिंदगी, छाँव है कहीं, कहीं है धूप जिंदगी। हर पल यहाँ जी भर जियो, जो है समां कल हो न हो। पलकों के लेके साए, पास कोई जो आए, लाख संभालो पागल दिल को, दिल धड़के ही जाए। पर सोच लो इस पल है जो वो दास्तां कल हो न हो। हर घड़ी बदल रही है रूप जिंदगी, छाँव है कहीं कहीं है धूप जिंदगी। हर पल जहाँ जी भर जियो, जो है समां कल हो न हो।
बाकी जो सारे जो है सेकंड टर्म जो है, ये तो कहने की बात है, जो शुरू से ही डिजर्व करते हैं और इनका साथ जो है एसपी कौल जी ने बहुत ही खूबी से इनका साथ दिया है। नॉर्मली जो है प्रेसिडेंट और वाइस प्रेसिडेंट की आपस में एसोसिएशन प्रॉपर बनती नहीं। इस बार जो है इनका पूरा ऐसा साथ रहा एक दूसरे के साथ कि फुल काम में फुल कोऑपरेशन जो है इनकी आपस में इक्वेशन बनती है। और टीम इनकी बहुत बढ़िया थी, जो काम करना है इनको नहीं नहीं किया गया उनको करते जाओ। देखो सारे कुर्सियां जो है 200 कुर्सी नई इन्होंने ला दी, सारा हाल एक यूनिफॉर्म को उन्होंने डाल दिया, सारा जो है इसकी कंस्ट्रक्शन जो है सारा वाइट वॉश है और है सारी आउटलुक जो है नवी की गई है। तो मैं मोंगा साहब को बहुत बहुत बधाई देता हूँ और आशा करता हूँ कि आने वाले साल में जो इनको एक साल और मिला है उसमें और इससे बढ़कर काम करेंगे ताकि इस एसोसिएशन का नाम सारे पंजाब में सारे इंडिया में हो। दूसरा मैं अपना रंजन जी को बधाई देता हूँ, इनका साथ जो है प्रेसिडेंट वाइस प्रेसिडेंट इनका बहुत ही साथ जो है रहा, हर एक कदम कदम पे यह साथ चले हैं, इनको बहुत बहुत मुबारक।
ਤੁਸੀਂ ਮੇਰੇ 'ਚ ਇੱਕ ਵਾਰੀ ਫਿਰ ਵਿਸ਼ਵਾਸ ਜਤਾਇਆ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਤੁਹਾਡਾ ਰਿਣੀ ਰਹਾਂਗਾ। ਦੇਖੋ, ਤੁਹਾਡੇ ਸਹਿਯੋਗ ਨਾਲ ਹੀ ਸਾਰਾ ਜਿਹੜਾ ਆਪਾਂ ਇਹ ਕੰਮ ਕੀਤਾ ਹੈ ਤੇ ਅੱਗੇ ਵੀ ਤੁਹਾਡੇ ਸਹਿਯੋਗ ਦੀ ਲੋੜ ਹੈ। ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ ਵੀ ਅੱਗ ਅੰਦਰ ਹਾਲੇ ਬਹੁਤ ਹੈ। ਬਹੁਤ ਵਧੀਆ ਸਾਲ ਬੀਤਿਆ ਹੈ ਤੇ ਮੈਂ ਪਰਮਾਤਮਾ ਅੱਗੇ ਇਹ ਦੁਆ ਕਰਦਾ ਵੀ ਆਉਣ ਵਾਲਾ ਸਾਲ ਵੀ ਇਸ ਤੋਂ ਵੀ ਵੱਧ ਖੁਸ਼ੀਆਂ ਨਾਲ ਭਰਿਆ ਹੋਵੇ। ਜਿਸ ਤਰ੍ਹਾਂ ਖੁਸ਼ੀ-ਖੁਸ਼ੀ ਸਾਰਿਆਂ ਨੇ ਸਹਿਯੋਗ ਕੀਤਾ ਤੇ ਆਪਾਂ ਜੋ ਵੀ ਕੰਮ ਕੀਤੇ, ਬੰਦਾ ਕਰਨ ਵਾਲਾ ਕੁਛ ਨਹੀਂ ਹੁੰਦਾ, ਕਰਨ ਵਾਲਾ ਮਾਲਕ ਹੁੰਦਾ ਹੈ। ਉਹ ਮਾਲਕ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੁੰਦਾ ਹੈ। ਬੰਦਾ ਆਪ ਕਹਵੇ ਤਾਂ ਕੁਛ ਨਹੀਂ ਕਰ ਸਕਦਾ, ਉਹੀ ਪ੍ਰੇਰਨਾ ਦਿੰਦਾ ਹੈ ਤੇ ਬੰਦਾ ਅੱਗੇ ਚੱਲ ਪੈਂਦਾ ਹੈ। ਅਸੀਂ ਹਰ ਮੈਂਬਰ ਕੋਲੋਂ ਸਨੈਕਸ ਵਾਸਤੇ 5-5 ਹਜ਼ਾਰ ਰੁਪਇਆ ਇਕੱਠਾ ਕੀਤਾ, ਜੋ ਅਸੀਂ ਸਾਰਾ ਸਾਲ ਸਾਰੇ ਮੈਂਬਰਾਂ ਨੂੰ ਸਨੈਕਸ ਤੇ ਆਪਣਾ ਸਵੀਟ ਡਿਸ਼, ਪੂਰਾ ਸਾਲ 52 ਹਫ਼ਤੇ ਹੀ ਲੰਗਰ ਤੇ ਸਵੀਟ ਡਿਸ਼ ਅਸੀਂ ਉਹਨਾਂ ਪੈਸਿਆਂ ਨਾਲ ਅਸੀਂ ਦਿੰਦੇ ਰਹੇ ਹਾਂ। ਤੇ ਉਸ ਤੋਂ ਬਾਅਦ ਸਾਡੀਆਂ ਚੇਅਰ ਸਾਰੀਆਂ ਰੰਗ ਬਰੰਗੀਆਂ ਸੀ, ਕੋਈ ਕਿਸ ਤਰ੍ਹਾਂ ਦੀ, ਕੋਈ ਲੱਕੜ ਦੀ ਸੀ, ਕੋਈ ਲੋਹੇ ਦੀ ਸੀ। ਉਹ ਅਸੀਂ ਸਾਰੀਆਂ 200 ਚੇਅਰਸ ਨਵੀਆਂ ਲਈਆਂ। ਉਹ ਵੀ ਅਸੀਂ ਲੋਕਾਂ ਦੇ ਸਹਿਯੋਗ ਨਾਲ ਹੀ ਲਈਆਂ, ਲੋਕਾਂ ਕੋਲੋਂ ਪੈਸੇ ਇਕੱਠੇ ਕਰਕੇ, ਕਿਉਂਕਿ ਸਾਡੀ ਐਸੋਸੀਏਸ਼ਨ ਨੂੰ ਕੋਈ ਉੱਪਰੋਂ ਆਮਦਨ ਹੈ ਨਹੀਂ। ਅਸੀਂ ਇਹਨਾਂ ਮੈਂਬਰਾਂ ਕੋਲੋਂ ਇਕੱਠੇ ਕਰਕੇ, ਉਸ ਤੋਂ ਬਾਅਦ ਅਸੀਂ ਆਹ ਡਾਊਨ ਸੀਲਿੰਗ ਦਾ ਕੰਮ ਕਰਵਾਇਆ ਸਾਰਾ, ਪਰਦੇ ਨਵੇਂ ਲਵਾਏ, ਨਵੇਂ ਪੱਖੇ ਲਵਾਏ, ਬਾਹਰ ਬਗੀਚੇ ਦਾ ਕੰਮ ਚੱਲ ਰਿਹਾ ਹੈ, ਇਹ ਬਾਥਰੂਮ ਨਵੇਂ ਕੀਤੇ।
ਸੋਸ਼ਲ ਸਰਵਿਸ ਦੇ ਤੁਹਾਡੇ ਪ੍ਰੋਜੈਕਟ ਕੋਈ?
ਅਸੀਂ ਇੱਕ ਮਹੀਨੇ 'ਚ ਇੱਕ ਸਿਲਾਈ ਮਸ਼ੀਨ ਦਿੰਦੇ ਹਾਂ ਅਸੀਂ ਗਰੀਬ ਔਰਤਾਂ ਨੂੰ, ਜਿਹੜੀ ਸਿਲਾਈ ਦਾ ਕੰਮ ਜਾਣਦੀ ਹੈ ਔਰ ਉਹਦੇ ਕੋਲ ਪੈਸੇ ਨਹੀਂ ਹੈਗੇ, ਇੱਕ ਦਿੰਦੇ ਹਾਂ ਅਸੀਂ। ਜਿਹੜੇ ਕੋਈ ਗਰੀਬ ਮੈਂਬਰ ਹੈ, ਜਿਹੜੇ ਆਪਣਾ ਗੁਜ਼ਾਰਾ ਨਹੀਂ ਚੱਲਦਾ, ਉਹਨਾਂ ਨੂੰ 1500 ਰੁਪਏ ਮਹੀਨਾ ਪੈਨਸ਼ਨ ਦਿੰਦੇ ਹਾਂ ਆਪਣੇ ਐਸੋਸੀਏਸ਼ਨ ਵੱਲੋਂ। ਬਾਕੀ ਹੁਣ ਸਾਨੂੰ ਦੁਬਾਰਾ ਇਹਨਾਂ ਨੇ ਚੁਣਿਆ ਹੈ ਤੇ ਅਸੀਂ ਅੱਗੇ ਹੋਰ ਵੀ ਕਈ ਸਾਡੇ ਦਿਮਾਗ 'ਚ ਪ੍ਰੋਜੈਕਟ ਨੇ, ਉਹ ਅਸੀਂ ਇਸ ਸਾਲ ਪੂਰੇ ਕਰਾਂਗੇ।